BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ ਕੈਨੇਡਾ ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Surrey ਦੇ ਇੱਕ Businessman ਦਾ ਉਸਦੇ ਹੀ Office ਦੇ ਵਿੱਚ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਕਤਲ। Alberta ਦੇ ਵਿੱਚ Measles ਦੇ ਮਾਮਲੇ ਲਗਭਗ 40 ਸਾਲਾਂ ਵਿੱਚ ਸਭ ਤੋਂ ਵੱਧ। ਅਹਿਮਦਾਬਾਦ ਜਹਾਜ਼ ਹਾਦ/ਸੇ ਤੇ PM Mark Carney ਨੇ ਪ੍ਰਗਟਾਇਆ ਦੁੱਖ। Alberta ਦੇ ਆਦਮੀ ਨੇ CRA ਨਾਲ ਮਾਰੀ ਲੱਖਾਂ ਡਾਲਰ ਦੀ ਠੱਗੀ, ਹੁਣ ਹੋ ਗਿਆ ਹੈ ਗ੍ਰਿਫਤਾਰ। ਤੇ ਹੁਣ ਖਬਰਾਂ ਵਿਸਥਾਰ ਵਿੱਚ। Surrey ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਤੇ ਹੁਣ ਫਿਰ Surrey ਤੋਂ 56 ਸਾਲਾ Businessman ਸਤਵਿੰਦਰ ਸ਼ਰਮਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਉਹਨਾਂ ਨੂੰ Surrey ਦੇ ਫਲੀਟਵੁੱਡ ਇਲਾਕੇ ਵਿੱਚ ਉਹਨਾਂ ਦੇ ਹੀ ਦਫ਼ਤਰ ਦੀ ਦੂਸਰੀ ਮੰਜ਼ਿਲ ਤੇ ਗੋਲੀ ਮਾਰ ਦਿੱਤੀ ਗਈ। ਇਹ ਘਟਨਾ ਬੁੱਧਵਾਰ ਦੁਪਹਿਰ 160 ਸਟਰੀਟ ਅਤੇ 84 ਐਵਨਿਊ ਨੇੜੇ ਵਾਪਰੀ, ਜਿੱਥੇ ਸ਼ਰਮਾ ਆਪਣੇ Office ਵਿੱਚ ਮੌਜੂਦ ਸਨ, ਜਿਸ ਤੋਂ ਬਾਅਦ ਗੋਲੀਆਂ ਲੱਗਣ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਸੰਭਾਵਿਤ ਤੌਰ ਤੇ ਇਹ ਹਮਲਾ ਟਾਰਗੇਟਿਡ ਸ਼ੂਟਿੰਗ ਲੱਗ ਰਿਹਾ ਹੈ। ਹੱਤਿਆ ਦੀ ਜਾਂਚ ਕਰ ਰਹੀ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਆਈਹਿਟ ਅਨੁਸਾਰ ਸ਼ਰਮਾ ਦਾ ਕੋਈ ਅਪਰਾਧਿਕ ਰੈਕੋਰਡ ਵੀ ਨਹੀਂ ਸੀ। ਕੁਝ ਰਿਪੋਰਟਾਂ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਦੋ ਆਦਮੀ ਉਹਨਾਂ ਦੇ Office ਦੇ ਵਿੱਚ ਜਾਂਦੇ ਹਨ ਤੇ ਸਤਵਿੰਦਰ ਸ਼ਰਮਾ ਨਾਲ ਗੱਲਬਾਤ ਵੀ ਕਰਦੇ ਹਨ ਤੇ ਫਿਰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। Surrey ਦੇ ਇੱਕ ਵਪਾਰੀ ਅਤੇ ਲਕਸ਼ਮੀ ਨਾਰਾਇਣ ਮੰਦਰ ਦੇ ਪ੍ਰਧਾਨ ਸਤੀਸ਼ ਕੁਮਾਰ ਦੇ ਰਿਫਲੈਕਸ਼ਨ ਬੈਂਕਟ ਹਾਲ ਤੇ 7 ਜੂਨ ਅਤੇ ਉਹਨਾਂ ਦੇ ਹੀ ਇੱਕ ਹੋਰ ਬਿਜ਼ਨਸ ਓਹਬ ਇੰਸ਼ੋਰੈਂਸ ਤੇ 10 ਜੂਨ ਨੂੰ ਦੋ ਵਾਰ ਗੋਲੀਆਂ ਚਲਾਈਆਂ ਜਾ ਚੁੱਕੀਆਂ ਹਨ ਤੇ ਹੁਣ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਇਹ ਘਟਨਾਵਾਂ ਜਬਰਨ ਪੈਸੇ ਵਸੂਲਣ, ਐਕਸਟੋਰਸ਼ਨ ਨਾਲ ਜੁੜੀਆਂ ਹੋ ਸਕਦੀਆਂ ਹਨ। ਉਹਨਾਂ ਕਿਹਾ ਕਿ 28 ਮਈ ਨੂੰ ਇਟਲੀ ਅਤੇ ਨਿਊਜ਼ੀਲੈਂਡ ਦੇ ਕੁਝ ਨੰਬਰਾਂ ਤੋਂ ਉਹਨਾਂ ਨੂੰ ਵੀਡੀਓ ਵਾਇਸਮੇਲ ਆਈ, ਜਿਸ ਵਿੱਚ 20 ਲੱਖ ਡਾਲਰ ਦੀ ਮੰਗ ਕੀਤੀ ਗਈ। ਸਤੀਸ਼ ਨੇ ਦੱਸਿਆ ਕਿ ਫਿਰੌਤੀ ਮੰਗਣ ਵਾਲਿਆਂ ਨਾਲ ਉਸ ਦੀ ਗਰਮਾ-ਗਰਮ ਬਹਿਸ ਵੀ ਹੋਈ ਤੇ ਉਸਨੇ ਦੋਸ਼ ਲਗਾਇਆ ਕਿ ਭਾਈਚਾਰੇ ਦੇ ਕੁਝ ਲੋਕ ਹੀ ਜਾਣਕਾਰੀ ਲੀਕ ਕਰਕੇ ਇਹੋ ਜਿਹੀਆਂ ਘਟਨਾਵਾਂ ਵਿੱਚ ਸ਼ਾਮਿਲ ਹਨ। ਉਹਨਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ, ਪਰ ਉਹਨਾਂ ਦੇ ਅਨੁਸਾਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਆਉਣ ਵਾਲੇ ਐਤਵਾਰ ਨੂੰ ਇੱਕ ਪਬਲਿਕ ਫੋਰਮ ਰੱਖਿਆ ਹੈ, ਜਿੱਥੇ ਲੋਕ ਪਹੁੰਚ ਕੇ ਉਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦੇ ਹਨ ਤੇ ਜੋ ਵੀ ਬੇਹੱਦ ਹੀ ਜ਼ਰੂਰੀ ਜਾਣਕਾਰੀ ਸਾਂਝੀ ਕਰੇਗਾ, ਉਸ ਨੂੰ 1 ਲੱਖ ਡਾਲਰ ਤੱਕ ਦਾ ਇਨਾਮ ਦਿੱਤਾ ਜਾ ਸਕਦਾ ਹੈ।
ਸਤੀਸ਼ ਕੁਮਾਰ ਨੇ ਦੱਸਿਆ ਕਿ ਪਿਛਲੇ ਸਾਲ ਦਸੰਬਰ ਦੇ ਵਿੱਚ ਵੀ ਉਹਨਾਂ ਦੇ ਪੁੱਤਰ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸਨ, ਪਰ ਅਜੇ ਤੱਕ ਉਸ ਦੀ ਵੀ ਕੋਈ ਅਪਡੇਟ ਨਹੀਂ ਮਿਲੀ। Surrey ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੋਲਡੀ ਢਿੱਲੋਂ ਅਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਇਸ ਪੂਰੀ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਹਮਲੇ ਦਾ ਟਾਰਗੇਟ ਸਤੀਸ਼ ਕੁਮਾਰ ਸੀ, ਜੋ ਕਿ ਹਾਲ ਦੇ ਮਾਲਕ ਅਤੇ ਲਕਸ਼ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਹਨ। Alberta ਦੇ ਵਿੱਚ ਖਸਰੇ Measles ਦੇ ਮਾਮਲਿਆਂ ਦੀ ਗਿਣਤੀ 868 ਤੱਕ ਪਹੁੰਚ ਗਈ ਹੈ, ਜੋ ਕਿ 1986 ਤੋਂ ਬਾਅਦ ਸਭ ਤੋਂ ਵੱਡਾ ਅੰਕੜਾ ਹੈ। ਕੇਵਲ ਵੀਰਵਾਰ ਨੂੰ ਹੀ 29 ਨਵੇਂ ਕੇਸ ਸਾਹਮਣੇ ਆਏ ਹਨ। ਇਹਨਾਂ ਵਿੱਚੋਂ ਸਭ ਤੋਂ ਵੱਧ ਮਾਮਲੇ ਸੂਬੇ ਦੇ ਸਾਊਥ ਜ਼ੋਨ ਤੋਂ ਹਨ, ਜਿੱਥੇ 606 ਕੇਸ ਦਰਜ ਕੀਤੇ ਗਏ। ਇਸ ਤੋਂ ਇਲਾਵਾ ਐਡਮਿੰਟਨ ਵਿੱਚ 6 ਅਤੇ ਕੈਲਗਰੀ ਦੇ ਵਿੱਚ ਵੀ 18 ਮਾਮਲੇ ਸਾਹਮਣੇ ਆਏ ਹਨ। Alberta ਮੈਡੀਕਲ ਐਸੋਸੀਏਸ਼ਨ ਦੀ ਪ੍ਰਧਾਨ ਡਾਕਟਰ ਸ਼ੈਲੀ ਮੁਤਾਬਕ ਇਹਨਾਂ ਸ਼ਹਿਰਾਂ ਵਿੱਚ ਟੀਕਾਕਰਨ ਦੀ ਦਰ 70% ਤੋਂ ਵੱਧ ਹੋਣ ਦੇ ਕਾਰਨ ਮਾਮਲੇ ਘੱਟ ਹਨ। ਡਾਕਟਰ ਸ਼ੈਲੀ ਨੇ ਦੱਸਿਆ ਕਿ ਸਦਰਨ ਅਤੇ ਸੈਂਟਰਲ ਇਲਾਕਿਆਂ ਦੇ ਵਿੱਚ ਕਈ ਥਾਵਾਂ ਤੇ ਟੀਕਾਕਰਨ ਦੀ ਦਰ 50% ਤੋਂ ਵੀ ਘੱਟ ਹੈ ਤੇ ਕੁਝ ਥਾਵਾਂ ਤੇ ਤਾਂ ਸਿਰਫ 10 ਤੋਂ 20% ਹੀ ਹੈ। Alberta ਦੇ ਵਿੱਚ ਮਾਰਚ 16 ਤੋਂ ਜੂਨ 7 ਤੱਕ 61,000 ਤੋਂ ਵੱਧ Measles ਦੇ ਟੀਕੇ ਲਗਾਏ ਜਾ ਚੁੱਕੇ ਹਨ, ਜੋ ਕਿ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 55% ਦਾ ਵਾਧਾ ਹੈ। ਸੂਬਾ ਸਰਕਾਰ ਆਮ ਲੋਕਾਂ ਨੂੰ ਟੀਕਾਕਰਨ ਰਾਹੀਂ ਸੁਰੱਖਿਅਤ ਰਹਿਣ ਦੀ ਅਪੀਲ ਕਰ ਰਹੀ ਹੈ। ਸਿਹਤ ਵਿਭਾਗ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਨੂੰ ਲੱਗਦਾ ਹੈ ਕਿ ਉਹ Measles ਦੇ ਸੰਪਰਕ ਵਿੱਚ ਆਇਆ ਹੈ ਤੇ ਟੀਕਾ ਨਹੀਂ ਲਗਵਾਇਆ, ਤਾਂ 72 ਘੰਟਿਆਂ ਦੇ ਅੰਦਰ ਟੀਕਾ ਲਗਵਾਉਣਾ ਲਾਜ਼ਮੀ ਹੈ। Measles ਦੇ ਟੀਕੇ Alberta ਦੇ ਟੀਕਾਕਰਨ ਪ੍ਰੋਗਰਾਮ ਰਾਹੀਂ ਮੁਫਤ ਦਿੱਤੇ ਜਾਂਦੇ ਹਨ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਹਿਮਦਾਬਾਦ ਦੇ ਵਿੱਚ ਵਾਪਰੇ ਇੱਕ ਬੇਹੱਦ ਹੀ ਦਰਦਨਾਕ ਜਹਾਜ਼ ਹਾਦਸੇ ਤੇ ਦੁੱਖ ਪ੍ਰਗਟ ਕੀਤਾ ਹੈ, ਜਿਸ ਵਿੱਚ ਇੱਕ ਕੈਨੇਡੀਅਨ ਨਾਗਰਿਕ ਸਮੇਤ 242 ਲੋਕ ਸਵਾਰ ਸਨ ਅਤੇ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਯਾਤਰੀ ਨੂੰ ਛੱਡ ਕੇ ਬਾਕੀ ਦੇ ਸਾਰੇ ਹੀ 241 ਯਾਤਰੀਆਂ ਦੀ ਮੌਤ ਹੋ ਚੁੱਕੀ ਹੈ। ਲੰਡਨ ਜਾ ਰਿਹਾ ਏਅਰ ਇੰਡੀਆ ਦਾ ਜਹਾਜ਼ ਬੋਇੰਗ 787 ਡ੍ਰੀਮਲਾਈਨਰ ਟੇਕ ਆਫ ਤੋਂ ਤੁਰੰਤ ਬਾਅਦ ਅਹਿਮਦਾਬਾਦ ਹਵਾਈ ਅੱਡੇ ਦੇ ਨੇੜੇ ਕ੍ਰੈਸ਼ ਹੋ ਗਿਆ। ਜਹਾਜ਼ ਦੇ ਵਿੱਚ 169 ਭਾਰਤੀ, 53 ਬ੍ਰਿਟਿਸ਼, ਇੱਕ ਕੈਨੇਡੀਅਨ ਅਤੇ 7 ਪੁਰਤਗਾਲੀ ਨਾਗਰਿਕ ਸਵਾਰ ਸਨ। ਦੱਸ ਦਈਏ ਕਿ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਤੇ ਹੋਰ ਵਿਸ਼ਵ ਨੇਤਾਵਾਂ ਨੇ ਵੀ ਇਸ ਹਾਦਸੇ ਤੇ ਆਪਣੀ ਹਮਦਰਦੀ ਪ੍ਰਗਟ ਕੀਤੀ ਹੈ। ਇਸ ਹਾਦਸੇ ਦੇ ਵਿੱਚ Canada ਦੇ ਟੋਰਾਂਟੋ ਸ਼ਹਿਰ ਦੀ 32 ਸਾਲਾ ਡੈਂਟਿਸਟ ਨਿਰਾਲੀ ਪਟੇਲ ਦੀ ਵੀ ਮੌਤ ਹੋ ਗਈ ਹੈ। ਉਹ ਆਪਣੇ ਪਰਿਵਾਰ ਦੇ ਨਾਲ ਬਰੈਂਪਟਨ ਦੇ ਵਿੱਚ ਰਹਿੰਦੀ ਸੀ ਤੇ ਹਾਲ ਹੀ ਦੇ ਵਿੱਚ ਕੁਝ ਦਿਨਾਂ ਦੇ ਲਈ ਛੁੱਟੀਆਂ ਮਨਾਉਣ ਲਈ ਭਾਰਤ ਗਈ ਸੀ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਆਪਣੇ ਟਵਿੱਟਰ ਪੋਸਟ ਵਿੱਚ ਪਰਿਵਾਰ ਅਤੇ ਸਾਰੇ ਪੀੜਤਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਹਾਦਸੇ ਦੇ ਕਾਰਨ ਦੀ ਜਾਂਚ ਜਾਰੀ ਹੈ। ਭਾਰਤੀ ਐਵੀਏਸ਼ਨ ਰੈਗੂਲੇਟਰੀ ਬਾਡੀ ਨੇ ਦੱਸਿਆ ਕਿ ਜਹਾਜ਼ ਨੇ ਐਮਰਜੈਂਸੀ ਸਿਗਨਲ ਦਿੱਤਾ, ਪਰ ਹਵਾਈ ਅੱਡੇ ਦੇ ਕੰਟਰੋਲ ਨਾਲ ਇਸ ਦਾ ਸੰਪਰਕ ਟੁੱਟ ਗਿਆ, ਜਿਸ ਤੋਂ ਬਾਅਦ ਇਹ ਕ੍ਰੈਸ਼ ਹੋ ਗਿਆ।
Alberta ਦੇ ਬਰੁਕਸ ਸ਼ਹਿਰ ਦੇ ਇੱਕ ਆਦਮੀ ਲੈਸਲੀ ਸੈਂਡ ਨੂੰ CRA ਨਾਲ ਠੱਗੀ ਮਾਰਨ ਦੇ ਦੋਸ਼ ਦੇ ਵਿੱਚ 3.5 ਸਾਲ ਦੀ ਜੇਲ੍ਹ ਦੀ ਸਜ਼ਾ ਅਤੇ ਲਗਭਗ 8 ਲੱਖ ਡਾਲਰ ਤੱਕ ਦਾ ਜੁਰਮਾਨਾ ਲਗਾਇਆ ਗਿਆ ਹੈ। ਸੈਂਡ ਫਲਾਈਟ ਡੈਕ ਕਾਰਪੋਰੇਸ਼ਨ ਨਾਮਕ ਇੱਕ ਡਰੋਨ ਫਲਾਈਟ ਆਪਰੇਸ਼ਨ ਅਤੇ 3D printing business ਦਾ ਮਾਲਕ ਸੀ। ਕੈਨੇਡੀਅਨ ਰੈਵਨਿਊ ਏਜੰਸੀ CRA ਦੇ ਅਨੁਸਾਰ ਇਹ ਕੰਪਨੀ ਕੋਈ ਅਸਲ ਕਾਰੋਬਾਰ ਹੀ ਨਹੀਂ ਸੀ ਤੇ ਇਸ ਦੀ ਕੋਈ ਵਪਾਰਕ ਆਮਦਨ ਵੀ ਨਹੀਂ ਰਹੀ। ਪਰ ਸੈਂਡ ਨੇ ਅਪ੍ਰੈਲ 2020 ਤੋਂ ਅਗਸਤ 2022 ਦੇ ਵਿਚਕਾਰ ਕਈ ਕੋਵਿਡ ਸਬਸਿਡੀਜ਼ ਲਈ ਅਰਜ਼ੀਆਂ ਦਿੱਤੀਆਂ। CRA ਦਾ ਕਹਿਣਾ ਹੈ ਕਿ ਉਸਨੇ ਇਹਨਾਂ ਅਰਜ਼ੀਆਂ ਦੇ ਵਿੱਚ fake record, fake payroll, bank documents ਅਤੇ ਕਰਮਚਾਰੀਆਂ ਦੀ ਝੂਠੀ ਲਿਸਟ ਦਿੱਤੀ। ਇਸ ਠੱਗੀ ਰਾਹੀਂ ਸੈਂਡ ਨੇ ਕੰਪਨੀ ਤੋਂ 6,03,000 ਡਾਲਰ ਦੇ ਕਰੀਬ ਪੈਸੇ ਲੁੱਟੇ ਤੇ ਉਸਦੀ ਆਮਦਨ ਬਾਰੇ ਟੈਕਸ ਭਰਨ ਤੋਂ ਇਨਕਾਰ ਵੀ ਕਰ ਦਿੱਤਾ ਤੇ ਫਿਰ CRA ਅਤੇ RCMP ਦੀ ਇੱਕ ਸਾਂਝੀ ਜਾਂਚ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। 10 ਜੂਨ ਨੂੰ ਮੈਡੀਸਨ ਹੈਟ ਵਿਖੇ ਉਸ ਨੂੰ 3.5 ਸਾਲ ਦੀ ਜੇਲ੍ਹ ਅਤੇ $798,709 ਦੇ ਜੁਰਮਾਨੇ ਦੀ ਸਜ਼ਾ ਸੁਣਾਈ ਗਈ। ਇਸ ਤੋਂ ਇਲਾਵਾ ਉਸ ਨੂੰ CRA ਨੂੰ ਬਾਕੀ ਟੈਕਸ, ਇੰਟਰਸਟ ਅਤੇ ਜੁਰਮਾਨੇ ਦੀ ਪੂਰੀ ਰਕਮ ਵਾਪਸ ਕਰਨੀ ਪਵੇਗੀ। ਦੱਸ ਦੇਈਏ ਕਿ ਟੈਕਸ ਚੋਰੀ ਕਰਨ ਦੇ ਦੋਸ਼ ਸਾਬਤ ਹੋਣ ਤੇ 50% ਤੋਂ 200% ਤੱਕ ਜੁਰਮਾਨਾ ਅਤੇ 5 ਸਾਲ ਤੱਕ ਦੀ ਜੇਲ੍ਹ ਹੋ ਸਕਦੀ ਹੈ, ਜਦੋਂ ਕਿ ਕ੍ਰਿਮੀਨਲ ਕੋਡ ਦੇ ਤਹਿਤ ਧੋਖਾਧੜੀ ਦੀ ਸਜ਼ਾ 14 ਸਾਲ ਤੱਕ ਦੀ ਜੇਲ੍ਹ ਹੋ ਸਕਦੀ ਹੈ। Alberta ਦੇ ਲੈਥਬ੍ਰਿਜ ਸ਼ਹਿਰ ਦੇ ਇੱਕ ਹੋਰ ਸ਼ਖਸ ਜੇਮਸ ਹਿੱਲ ਨੇ ਇੱਕ ਸਾਲ ਵਿੱਚ ਦੂਸਰੀ ਵਾਰ ਵੱਡੀ ਲਾਟਰੀ ਜਿੱਤ ਲਈ ਹੈ। ਫਰਵਰੀ ਮਹੀਨੇ ਦੇ ਵਿੱਚ ਜੇਮਸ ਨੇ $10 ਦੀ ਸਕ੍ਰੈਚ ਟਿਕਟ ਖਰੀਦੀ ਸੀ ਤੇ 2 ਲੱਖ ਡਾਲਰ ਦੀ ਵੱਡੀ ਰਕਮ ਜਿੱਤੀ। ਹੁਣ ਜੇਮਸ ਨੇ ਇੱਕ ਹੋਰ ਪੋਕਰ ਲੋਟੋ ਸਕ੍ਰੈਚ ਟਿਕਟ ਖਰੀਦ ਕੇ 1 ਲੱਖ ਡਾਲਰ ਹੋਰ ਜਿੱਤ ਲਏ ਹਨ। ਜੇਮਸ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਆਪਣੀ ਟਿਕਟ ਨੂੰ ਸਕੈਨ ਕੀਤਾ ਤਾਂ ਸ਼ੁਰੂ ਦੇ ਵਿੱਚ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੋਇਆ। ਉਹਨਾਂ ਦੱਸਿਆ ਕਿ ਮੈਂ ਟਿਕਟ 3 ਵਾਰ ਸਕੈਨ ਕੀਤੀ ਅਤੇ ਫਿਰ ਕੈਸ਼ੀਅਰ ਨੂੰ ਵੀ ਇੱਕ ਵਾਰ ਟਿਕਟ ਚੈੱਕ ਕਰਵਾਈ। ਫਰਵਰੀ ਦੇ ਵਿੱਚ ਪਹਿਲੀ ਜਿੱਤ ਤੋਂ ਬਾਅਦ ਉਹਨਾਂ ਨੇ ਨਵੀਂ ਗੱਡੀ ਖਰੀਦਣ ਅਤੇ ਬਾਕੀ ਦੇ ਪੈਸੇ ਸੇਵਿੰਗਸ ਅਕਾਊਂਟ ਵਿੱਚ ਰੱਖਣ ਦੀ ਯੋਜਨਾ ਬਣਾਈ ਸੀ। ਇਸ ਵਾਰ ਉਹ ਕਹਿੰਦੇ ਹਨ ਕਿ ਮੈਂ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾਵਾਂਗਾ ਅਤੇ ਜ਼ਿੰਦਗੀ ਦੇ ਵਿੱਚ ਬਸ ਆਰਾਮ ਕਰਾਂਗਾ। ਜੇਮਸ ਨੇ ਦੋਨੋਂ ਵਾਰ ਆਪਣੀਆਂ ਟਿਕਟਸ ਲੈਥਬ੍ਰਿਜ ਦੇ ਹਾਈਲੈਂਡਸ ਰੋਡ ਤੋਂ ਸਰਕਲ ਕੇ ਤੋਂ ਖਰੀਦੀਆਂ ਸਨ। ਇਸ ਤੋਂ ਪਹਿਲਾਂ ਵੀ ਲੈਥਬ੍ਰਿਜ ਸ਼ਹਿਰ ਦੇ ਇੱਕ ਹੋਰ ਆਦਮੀ ਡੇਵਿਡ ਸਰਕਨ ਨੇ ਚੌਥੀ ਵਾਰ ਲਾਟਰੀ ਜਿੱਤੀ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ BTV Broadcasting. Always be positive, be yourself.